ਬੇਮਿਸਾਲ ਸੀ ਭਗਵਾਨ ਕ੍ਰਿਸ਼ਨ ਦੀ ਮਿੱਤਰਤਾ ਤੇ ਮਿੱਤਰ ਭਾਵਨਾ। ਰਚਨਾ ਪ੍ਰੋਫੈਸਰ ਅੱਛਰੂ ਸਿੰਘ। ਕ੍ਰਿਸ਼ਨ, ਜਿਸ ਨੂੰ ਭਗਵਾਨ ਕ੍ਰਿਸ਼ਨ ਕਹਿ ਕੇ ਸਤਿਕਾਰਿਆ ਜਾਂਦਾ ਹੈ, ਦਵਾਰਕਾ ਦਾ ਰਾਜਾ ਸੀ। ਬਹੁਤ ਸਾਰੇ ਹੋਰ ਸਦਗੁਣਾਂ ਦੇ ਨਾਲ-ਨਾਲ ਉਸ ਦਾ ਇੱਕ ਗੁਣ ਆਪਣੇ ਪੁਰਾਣੇ ਮਿੱਤਰਾਂ ਨੂੰ ਹਮੇਸ਼ਾ ਯਾਦ ਰੱਖਣਾ ਤੇ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਸੀ। ਉਸ ਦਾ ਬਚਪਨ ਦਾ ਇੱਕ ਮਿੱਤਰ ਸੀ ਸੁਦਾਮਾ। ਸੁਦਾਮਾ ਇੱਕ ਗਰੀਬ ਬ੍ਰਾਹਮਣ ਲੜਕਾ ਸੀ ਜੋ ਰਿਸ਼ੀ ਸਾਂਦੀਪਨ ਦੇ ਆਸ਼ਰਮ ਵਿੱਚ ਉਸ ਦਾ ਨਜ਼ਦੀਕੀ ਮਿੱਤਰ ਬਣਿਆ। ਉਹ ਇੱਥੇ ਇਕੱਠੇ ਰਹਿੰਦੇ ਤੇ ਗਿਆਨ ਪ੍ਰਾਪਤ ਕਰਦੇ ਸਨ। ਇੱਕ ਵਾਰ ਰਿਸ਼ੀ ਸਾਂਦੀਪਨ ਨੇ ਉਹਨਾਂ ਦੋਵਾਂ ਨੂੰ ਜੰਗਲ ਵਿੱਚੋਂ ਕੁਝ ਲੱਕੜਾਂ ਇਕੱਠੀਆਂ ਕਰਕੇ ਲਿਆਉਣ ਲਈ ਭੇਜਿਆ। ਜਦੋਂ ਜੰਗਲ ਵਿੱਚੋਂ ਲੱਕੜਾਂ ਇਕੱਠੀਆਂ ਕਰ ਰਹੇ ਸਨ, ਇੱਕਦਮ ਭਿਆਨਕ ਹਨੇਰੀ ਚੱਲਣ ਲੱਗ ਪਈ। ਸੁਦਾਮਾ ਘਬਰਾਹਟ ਮਹਿਸੂਸ ਕਰਨ ਲੱਗਾ, ਪਰ ਕ੍ਰਿਸ਼ਨ ਨੇ ਉਸਦੇ ਹੱਥ ਫੜ ਕੇ ਉਸ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਕੁਝ ਨਹੀਂ ਹੋਵੇਗਾ। ਜਦ ਹਨੇਰੀ ਰੁਕ ਗਈ, ਉਹ ਲੱਕੜਾਂ ਲੈ ਕੇ ਵਾਪਸ ਆਸ਼ਰਮ ਵਿੱਚ ਆ ਗਏ। ਜੰਗਲ ਵਿੱਚ ਕ੍ਰਿਸ਼ਨ ਕਦੀ ਵੀ ਸੁਦਾਮੇ ਦਾ ਸਾਥ ਨਹੀਂ ਸੀ ਛੱਡਦਾ ਤੇ ਸੁਦਾਮਾ ਉਸ ਨੂੰ ਅਜਿਹਾ ਸੱਚਾ ਮਿੱਤਰ ਮਿਲਾਉਣ ਲਈ ਮਨ ਹੀ ਮਨ ਰੱਬ ਦਾ ਧੰਨਵਾਦ ਕਰਦਾ ਸੀ। ਪੜ੍ਹਾਈ ਪੂਰੀ ਹੋਣ ਉਪਰੰਤ ਰਿਸ਼ੀ ਸਾਂਦੀਪਨ ਨੇ ਉਹਨਾਂ ਨੂੰ ਲੰਮੀ ਉਮਰ ਅਤੇ ਸਦੀਵੀ ਖੁਸ਼ੀ ਦਾ ਆਸ਼ੀਰਵਾਦ ਦਿੱਤਾ ਤੇ ਦੋਨੋਂ ਮਿੱਤਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਕ੍ਰਿਸ਼ਨ ਦਵਾਰਕਾ ਦਾ ਰਾਜਾ ਬਣ ਗਿਆ ਤੇ ਉਸ ਦੀ ਸ਼ਾਦੀ ਖੁਸ਼ਹਾਲੀ ਦੀ ਦੇਵੀ ਰਾਜਕੁਮਾਰੀ ਰੁਕਮਣੀ ਨਾਲ ਹੋ ਗਈ। ਸੁਦਾਮੇ ਦੀ ਸ਼ਾਦੀ ਇੱਕ ਸਧਾਰਨ ਬ੍ਰਾਹਮਣ ਲੜਕੀ ਨਾਲ ਹੋ ਗਈ ਤੇ ਉਹ ਇੱਕ ਧਾਰਮਿਕ ਵਿਅਕਤੀ ਵਜੋਂ ਜੀਵਨ ਬਤੀਤ ਕਰਨ ਲੱਗਾ। ਉਸਨੇ ਜੀਵਨ ਦੀਆਂ ਸਾਰੀਆਂ ਸਹੂਲਤਾਂ ਤੇ ਮੌਜ ਮਸਤੀਆਂ ਤਿਆਗ ਦਿੱਤੀਆਂ। ਉਹ ਧਰਮ ਗ੍ਰੰਥ ਪੜ੍ਹਦਾ ਤੇ ਪਾਠ ਪੂਜਾ ਕਰਦਾ ਰਹਿੰਦਾ। ਹਰ ਕੋਈ ਉਸ ਨੂੰ ਉਸ ਦੇ ਨੇਕ ਤੇ ਦਿਆਲੂ ਸੁਭਾਅ ਕਾਰਨ ਪਿਆਰ ਕਰਦਾ ਸੀ। ਇਸ ਤਰ੍ਹਾਂ ਉਹ ਤੇ ਉਸ ਦੀ ਪਤਨੀ ਖੁਸ਼ੀ ਭਰਿਆ ਜੀਵਨ ਬਤੀਤ ਕਰਦੇ ਰਹੇ। ਫਿਰ ਸੁਦਾਮੇ ਦੀ ਪਤਨੀ ਦੇ ਦੋ ਬੱਚੇ ਹੋ ਗਏ ਤੇ ਉਸ ਦੀ ਕੋਈ ਖਾਸ ਕਮਾਈ ਨਾ ਹੋਣ ਕਾਰਨ ਉਸ ਨੂੰ ਪਰਿਵਾਰ ਦੀ ਪਾਲਣਾ ਕਰਨ ਵਿੱਚ ਮੁਸ਼ਕਲ ਆਉਣ ਲੱਗੀ। ਸੁਦਾਮੇ ਦੀ ਪਤਨੀ ਆਪਣੇ ਪਤੀ ਨਾਲ ਹਰ ਦੁੱਖ ਸੁੱਖ ਕੱਟਣ ਲਈ ਤਿਆਰ ਸੀ, ਪਰ ਜਦ ਉਸਨੇ ਦੇਖਿਆ ਕਿ ਉਹਨਾਂ ਦੀ ਗਰੀਬੀ ਕਾਰਨ ਉਹਨਾਂ ਦੇ ਬੱਚਿਆਂ ਨੂੰ ਦੁਖੀ ਹੋਣਾ ਪੈ ਰਿਹਾ, ਉਸਨੇ ਉਸ ਨੂੰ ਆਪਣੇ ਮਿੱਤਰ ਕ੍ਰਿਸ਼ਨ ਪਾਸ ਜਾ ਕੇ ਉਸ ਤੋਂ ਕੁਝ ਸਹਾਇਤਾ ਮੰਗਣ ਲਈ ਬੇਨਤੀ ਕੀਤੀ। ਉਸ ਦੀ ਗੱਲ ਸੁਣ ਕੇ ਸੁਦਾਮੇ ਨੇ ਜਵਾਬ ਦਿੱਤਾ, ਮੈਂ ਕ੍ਰਿਸ਼ਨ ਕੋਲ ਜਾ ਕੇ ਸਹਾਇਤਾ ਕਿਵੇਂ ਮੰਗ ਸਕਦਾ ਹਾਂ? ਉਹ ਦਵਾਰਕਾ ਸ਼ਹਿਰ ਦਾ ਰਾਜਾ ਹੈ ਤੇ ਮੈਂ ਇੱਕ ਗਰੀਬ ਬ੍ਰਾਹਮਣ ਹਾਂ। ਮੇਰਾ ਤੇ ਉਸ ਦਾ ਕੀ ਮੇਲ? ਮੈਂ ਤਾਂ ਆਪਣੇ ਆਪ ਨੂੰ ਉਸ ਦਾ ਮਿੱਤਰ ਅਖਵਾਉਣ ਦੇ ਯੋਗ ਵੀ ਨਹੀਂ ਸਮਝਦਾ। ਪਰ ਸੁਦਾਮੇ ਦੀ ਪਤਨੀ ਉਸ ਨੂੰ ਲਗਾਤਾਰ ਮਜਬੂਰ ਕਰਦੀ ਰਹੀ। ਆਖਰਕਾਰ ਉਸ ਨਾਲ ਸਹਿਮਤ ਹੁੰਦਿਆਂ ਸੁਦਾਮਾ ਕਹਿਣ ਲੱਗਾ, ਠੀਕ ਹੈ, ਮੈਂ ਕ੍ਰਿਸ਼ਨ ਨੂੰ ਮਿਲਣ ਚਲਾ ਜਾਂਦਾ, ਪਰ ਜਾਂਦਾ ਹੋਇਆ ਮੈਂ ਉਸ ਲਈ ਕੀ ਲੈ ਕੇ ਜਾਵਾਂਗਾ? ਸਾਡੇ ਘਰ ਤਾਂ ਕੋਈ ਅੰਨ ਦਾ ਦਾਣਾ ਜਾਂ ਅਜਿਹਾ ਕੱਪੜਾ ਲੀੜਾ ਵੀ ਨਹੀਂ ਹੈ ਜੋ ਮੈਂ ਆਪਣੇ ਨਾਲ ਲਿਜਾ ਸਕਾਂ। ਉਸ ਦੀ ਪਤਨੀ ਕਹਿਣ ਲੱਗੀ, ਮੈਨੂੰ ਯਾਦ ਹੈ ਇੱਕ ਵਾਰ ਤੁਸੀਂ ਮੈਨੂੰ ਦੱਸਿਆ ਸੀ ਕਿ ਕ੍ਰਿਸ਼ਨ ਚੌਲਾਂ ਦੇ ਪਰਮਲ ਬਹੁਤ ਪਸੰਦ ਕਰਦਾ ਹੈ।
ਮੈਂ ਆਪਣੇ ਗੁਆਂਢ ਵਿੱਚੋਂ ਕੁਝ ਪਰਮਲ ਮੰਗ ਲਿਆਉਂਦੀ ਹਾਂ। ਸੋ ਉਹ ਆਪਣੀ ਇੱਕ ਗੁਆਂਢਣ ਦੇ ਘਰ ਗਈ ਤੇ ਉਸ ਕੋਲੋਂ ਕੁਝ ਪਰਮਲ ਮੰਗ ਲਿਆਈ। ਕੱਪੜੇ ਦੀ ਇੱਕ ਛੋਟੀ ਜਿਹੀ ਪੋਟਲੀ ਵਿੱਚ ਬੰਨ੍ਹ ਕੇ ਉਸਨੇ ਪਰਮਲ ਸੁਦਾਮੇ ਨੂੰ ਫੜਾ ਦਿੱਤੇ ਤੇ ਫਿਰ ਉਸ ਨੂੰ ਦਵਾਰਕਾ ਵੱਲ ਤੋਰ ਦਿੱਤਾ। ਜੰਗਲ ਵਿੱਚ ਕਈ ਦਿਨ ਤੁਰਨ ਤੋਂ ਬਾਅਦ ਸੁਦਾਮਾ ਆਖਰਕਾਰ ਦਵਾਰਕਾ ਸ਼ਹਿਰ ਦੇ ਮੁੱਖ ਦਰਵਾਜ਼ੇ ਕੋਲ ਪਹੁੰਚ ਗਿਆ। ਇਸ ਦੇ ਦਰਵਾਜ਼ੇ ਸੋਨੇ ਦੇ ਬਣੇ ਹੋਏ ਸਨ ਤੇ ਸੂਰਜ ਦੀ ਰੌਸ਼ਨੀ ਵਿੱਚ ਉਹ ਸ਼ੀਸ਼ੇ ਵਾਂਗ ਚਮਕ ਰਹੇ ਸਨ। ਜਦ ਸੁਦਾਮਾ ਦਰਵਾਜ਼ੇ ਵਿੱਚ ਪ੍ਰਵੇਸ਼ ਕਰਨ ਲੱਗਾ ਤਾਂ ਦੁਆਰਪਾਲ ਨੇ ਉਸ ਨੂੰ ਰੋਕ ਕੇ ਕਿਹਾ, "ਤੁਹਾਨੂੰ ਅੰਦਰ ਕੀ ਕੰਮ ਹੈ?" ਸੁਦਾਮੇ ਨੇ ਜਵਾਬ ਦਿੱਤਾ, "ਮੈਂ ਸ਼ਹਿਰ ਦੇ ਰਾਜਾ ਕ੍ਰਿਸ਼ਨ ਨੂੰ ਮਿਲਣਾ ਹੈ।" "ਔਰ ਤੂੰ ਇਹ ਕਿਉਂ ਸੋਚ ਰਿਹਾ ਕਿ ਸਾਡਾ ਮਹਾਰਾਜਾ ਕ੍ਰਿਸ਼ਨ ਤੇਰੇ ਵਰਗੇ ਕਿਸੇ ਗਰੀਬ ਬ੍ਰਾਹਮਣ ਨੂੰ ਮਿਲਣਾ ਚਾਹੇਗਾ?" ਦੁਆਰਪਾਲ ਨੇ ਹੱਸਦੇ ਹੋਏ ਪੁੱਛਿਆ। "ਕਿਉਂਕਿ ਮੈਂ ਉਸ ਦਾ ਮਿੱਤਰ ਹਾਂ," ਸੁਦਾਮੇ ਨੇ ਕਿਹਾ। ਉਸ ਦਾ ਜਵਾਬ ਸੁਣ ਕੇ ਦੁਆਰਪਾਲ ਤੋਂ ਆਪਣਾ ਹਾਸਾ ਰੁਕ ਨਹੀਂ ਰਿਹਾ ਸੀ। ਫਿਰ ਵੀ ਦੁਆਰਪਾਲ ਨੇ ਆਪਣੇ ਇੱਕ ਸਹਿਕਰਮੀ ਨੂੰ ਕ੍ਰਿਸ਼ਨ ਕੋਲ ਭੇਜ ਦਿੱਤਾ, ਜਿਸ ਨੇ ਰਾਜ ਦਰਬਾਰ ਵਿੱਚ ਜਾਂਦਿਆਂ ਹੀ ਕ੍ਰਿਸ਼ਨ ਨੂੰ ਕਿਹਾ, "ਮਹਾਰਾਜ, ਸ਼ਹਿਰ ਦੇ ਦਰਵਾਜ਼ੇ ਤੇ ਇੱਕ ਗਰੀਬ ਬ੍ਰਾਹਮਣ ਖੜ੍ਹਾ ਹੈ। ਉਹ ਜ਼ਰੂਰ ਹੀ ਪਾਗਲ ਹੋਵੇਗਾ, ਕਿਉਂਕਿ ਉਹ ਕਹਿ ਰਿਹਾ ਕਿ ਉਹ ਤੁਹਾਡਾ ਮਿੱਤਰ ਹੈ। ਉਹ ਆਪਣਾ ਨਾਂ ਸੁਦਾਮਾ ਦੱਸਦਾ ਹੈ।" ਇਹ ਸੁਣਦੇ ਸਾਰ ਹੀ ਕ੍ਰਿਸ਼ਨ ਛਾਲ ਮਾਰ ਕੇ ਆਪਣੇ ਸਿੰਘਾਸਨ ਤੋਂ ਹੇਠਾਂ ਆ ਗਿਆ ਤੇ ਸ਼ਹਿਰ ਦੀਆਂ ਗਲੀਆਂ ਵਿੱਚ ਨੰਗੇ ਪੈਰੀਂ ਹੀ ਦੌੜਦਾ ਹੋਇਆ ਸ਼ਹਿਰ ਦੇ ਮੁੱਖ ਦੁਆਰ ਕੋਲ ਪਹੁੰਚ ਗਿਆ। ਸੁਦਾਮੇ ਨੂੰ ਦੇਖਦਿਆਂ ਹੀ ਉਸ ਨੂੰ ਚਾਅ ਚੜ੍ਹ ਗਿਆ ਤੇ ਉਸਨੇ ਆਪਣੇ ਮਿੱਤਰ ਦਾ ਖੁਸ਼ੀ ਤੇ ਹੰਝੂਆਂ ਨਾਲ ਸਵਾਗਤ ਕੀਤਾ। "ਪਿਆਰੇ ਮਿੱਤਰ, ਤੂੰ ਇੰਨੀ ਦੇਰ ਕਿੱਥੇ ਰਿਹਾ? ਮੈਨੂੰ ਤੂੰ ਬਹੁਤ ਯਾਦ ਆਉਂਦਾ ਰਿਹਾ।" ਸੁਦਾਮਾ ਵੀ ਕ੍ਰਿਸ਼ਨ ਨੂੰ ਮਿਲ ਕੇ ਬਹੁਤ ਖੁਸ਼ ਸੀ। ਉਹ ਇਹ ਸੋਚ ਕੇ ਭਾਵੁਕ ਵੀ ਹੋ ਰਿਹਾ ਸੀ ਕਿ ਕ੍ਰਿਸ਼ਨ ਉਸ ਨੂੰ ਲੈਣ ਲਈ ਖੁਦ ਸ਼ਹਿਰ ਦੇ ਦੁਆਰ ਤੱਕ ਆਇਆ। ਕ੍ਰਿਸ਼ਨ ਸੁਦਾਮੇ ਨੂੰ ਆਪਣੇ ਮਹਿਲ ਵਿੱਚ ਲੈ ਗਿਆ। ਮਹਿਲ ਦੀ ਅਮੀਰੀ ਤੇ ਠਾਠ ਬਾਠ ਦੇਖ ਕੇ ਸੁਦਾਮਾ ਅਚੰਭਿਤ ਹੋ ਰਿਹਾ ਸੀ। ਮਹਿਲ ਦੀਆਂ ਦੀਵਾਰਾਂ ਸੋਨੇ ਤੇ ਹੀਰੇ ਜਵਾਹਰਾਤਾਂ ਨਾਲ ਚਮਕ ਰਹੀਆਂ ਸਨ। ਕ੍ਰਿਸ਼ਨ ਸੁਦਾਮੇ ਨੂੰ ਅੰਦਰ ਲੈ ਗਿਆ ਤੇ ਉੱਥੇ ਜਾ ਕੇ ਉਸਨੇ ਉਸ ਦੇ ਪੈਰ ਗੁਲਾਬ ਜਲ ਨਾਲ ਧੋਤੇ ਤੇ ਉਸ ਨਾਲ ਬਹੁਤ ਸਾਰੀਆਂ ਨਵੀਆਂ ਪੁਰਾਣੀਆਂ ਗੱਲਾਂ ਕੀਤੀਆਂ। ਜਦ ਸੁਦਾਮੇ ਦੇ ਜਾਣ ਦਾ ਵਕਤ ਹੋਇਆ ਤਾਂ ਕ੍ਰਿਸ਼ਨ ਨੇ ਦੇਖਿਆ ਕਿ ਉਸ ਦੇ ਹੱਥ ਵਿੱਚ ਕੱਪੜੇ ਦੀ ਇੱਕ ਛੋਟੀ ਜਿਹੀ ਪੋਟਲੀ ਸੀ। ਉਸ ਵੱਲ ਇਸ਼ਾਰਾ ਕਰਦਿਆਂ ਕ੍ਰਿਸ਼ਨ ਨੇ ਕਿਹਾ, "ਕੀ ਇਹ ਪੋਟਲੀ ਮੇਰੇ ਲਈ ਹੈ?" ਸੁਦਾਮਾ ਛਿੱਥਾ ਜਿਹਾ ਪੈ ਗਿਆ। ਉਹ ਕੁਝ ਨਹੀਂ ਬੋਲਿਆ। ਕ੍ਰਿਸ਼ਨ ਨੇ ਉਸ ਦੇ ਹੱਥ ਵਿੱਚੋਂ ਪੋਟਲੀ ਖੋਹ ਕੇ ਉਸ ਨੂੰ ਖੋਲ੍ਹ ਲਿਆ। ਫਿਰ ਉਸਨੇ ਇਸ ਵਿੱਚੋਂ ਕੁਝ ਪਰਮਲ ਕੱਢੇ ਤੇ ਉਹਨਾਂ ਨੂੰ ਹੱਥ ਤੇ ਰੱਖ ਕੇ ਫੱਕਾ ਮਾਰ ਲਿਆ ਅਤੇ ਇਹਨਾਂ ਨੂੰ ਪੂਰੇ ਆਨੰਦ ਨਾਲ ਖਾਣ ਲੱਗਾ। ਸੁਦਾਮੇ ਨੇ ਕ੍ਰਿਸ਼ਨ ਨੂੰ ਅਲਵਿਦਾ ਕਹੀ ਤੇ ਆਪਣੇ ਘਰ ਲਈ ਚੱਲ ਪਿਆ। ਕ੍ਰਿਸ਼ਨ ਨੂੰ ਆਪਣੀ ਗਰੀਬੀ ਬਾਰੇ ਦੱਸਣ ਤੇ ਉਸ ਤੋਂ ਕੋਈ ਸਹਾਇਤਾ ਮੰਗਣ ਦਾ ਉਸ ਦਾ ਹੌਸਲਾ ਹੀ ਨਹੀਂ ਪਿਆ। ਸਾਰੇ ਰਾਹ ਉਹ ਕ੍ਰਿਸ਼ਨ ਦੁਆਰਾ ਉਸ ਨੂੰ ਦਿੱਤੇ ਗਏ ਮਾਣ ਤੇ ਸਤਿਕਾਰ ਬਾਰੇ ਸੋਚਦਾ ਰਿਹਾ। ਉਸ ਨੂੰ ਆਪਣਾ ਅਜਿਹਾ ਮਿੱਤਰ ਹੋਣ ਤੇ ਮਾਣ ਮਹਿਸੂਸ ਹੋ ਰਿਹਾ ਸੀ। ਜਦ ਸੁਦਾਮਾ ਘਰ ਪਹੁੰਚਿਆ, ਉਸਨੇ ਇੱਕ ਕ੍ਰਿਸ਼ਮਾ ਵਾਪਰਿਆ ਦੇਖਿਆ। ਉਸ ਦੀ ਛੋਟੀ ਜਿਹੀ ਕੁੱਲੀ ਇੱਕ ਬਹੁਤ ਵੱਡੇ ਤੇ ਆਲੀਸ਼ਾਨ ਬੰਗਲੇ ਵਿੱਚ ਬਦਲ ਚੁੱਕੀ ਸੀ ਤੇ ਉਸ ਦੇ ਬੱਚੇ ਇਸ ਦੇ ਵਿਸ਼ਾਲ ਵਿਹੜੇ ਵਿੱਚ ਖੇਡ ਰਹੇ ਸਨ। ਉਹਨਾਂ ਨੇ ਨਵੇਂ ਕੱਪੜੇ ਪਹਿਨੇ ਹੋਏ ਸਨ ਤੇ ਉਹ ਬਹੁਤ ਖੁਸ਼ ਨਜ਼ਰ ਆ ਰਹੇ ਸਨ।
ਜਦ ਉਸ ਦੀ ਪਤਨੀ ਨੇ ਉਸ ਨੂੰ ਦੇਖਿਆ, ਉਸ ਨੂੰ ਮਿਲਣ ਲਈ ਦਰਵਾਜ਼ੇ ਵੱਲ ਨੂੰ ਦੌੜੀ। ਕੀ ਇਹ ਇੱਕ ਚਮਤਕਾਰ ਨਹੀਂ? ਉਹ ਕਹਿ ਰਹੀ ਸੀ। ਸੁਦਾਮਾ ਚੁੱਪਚਾਪ ਸਿਰ ਹਿਲਾ ਰਿਹਾ ਸੀ। ਉਹ ਸਮਝ ਚੁੱਕਾ ਸੀ ਕਿ ਉਸ ਲਈ ਇੰਨਾ ਕੁਝ ਕਰਨ ਵਾਲਾ ਕੇਵਲ ਕੋਈ ਅਤਿ ਸ਼ਕਤੀਸ਼ਾਲੀ ਤੇ ਦਿਆਲੂ ਮਨੁੱਖ ਹੀ ਹੋ ਸਕਦਾ ਹੈ ਅਤੇ ਉਹ ਕੇਵਲ ਉਸ ਦਾ ਮਿੱਤਰ ਕ੍ਰਿਸ਼ਨ ਹੀ ਹੋ ਸਕਦਾ ਹੈ। ਜਦੋਂ ਦਿਲ ਹੀ ਦਿਲ ਵਿੱਚ ਆਪਣੇ ਮਿੱਤਰ ਦਾ ਧੰਨਵਾਦ ਕਰ ਰਿਹਾ ਸੀ, ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਬਰਸਾਤ ਹੋ ਰਹੀ ਸੀ। ਧੰਨ ਸੀ ਕ੍ਰਿਸ਼ਨ ਦੀ ਮਿੱਤਰਤਾ ਅਤੇ ਮਿੱਤਰ ਭਾਵਨਾ। ਧੰਨਵਾਦ।